ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੰਡ ਅੱਜ ਕੱਲ੍ਹ ਬਹੁਤ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ ਦਿਨੋਂ ਦਿਨ, ਤੇ ਅਸੀਂ ਸੋਚਿਆ ਠੰਡ ਵੱਧਦੀ ਜਾ ਰਹੀ ਹੈ ਤਾਂ ਉਹਦਾ ਕੁਝ ਥੋੜਾ ਬਹੁਤ ਇਲਾਜ ਵੀ ਕੀਤਾ ਜਾਵੇ। ਤਾਂ ਉਹਦੇ ਲਈ ਅਸੀਂ ਸੋਚਿਆ ਵੀ ਅੱਜ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ। ਤੇ ਅਲਸੀ ਦੀਆਂ ਪਿੰਨੀਆਂ ਬਣਾਉਣ ਦੇ ਬਹੁਤ ਫਾਇਦੇ ਨੇ। ਸਾਡੀਆਂ ਦਾਦੀਆਂ ਨਾਨੀਆਂ ਸਾਡੇ ਕੋਲ ਬੈਠੀਆਂ ਨੇ ਜੀ, ਇਹਨਾਂ ਦਾ ਐਕਸਪੀਰੀਅੰਸ ਲੈ ਕੇ ਹੀ ਅੱਜ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ।
ਮੈਂ ਸੋਚਿਆ ਕਿ ਚਲੋ ਬੱਚੋ, ਤੁਹਾਨੂੰ ਦੱਸੀਏ, ਹੁਣ ਅੱਗੇ ਤੋਂ ਤੁਸੀਂ ਬਣਾਉਣੀਆਂ, ਤੇ ਸਾਡੇ ਮਦਰ ਨੇ ਸਾਨੂੰ ਸਿਖਾਈਆਂ ਬਣਾਉਣੀਆਂ, ਤੇ ਹੁਣ ਤੁਹਾਨੂੰ ਥੋੜਾ ਗਾਈਡ ਕਰਦੇ ਆ ਤਾਂ ਕਿ ਤੁਸੀਂ ਸਰਦੀਆਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਦਾ ਆਨੰਦ ਲੈ ਸਕੋ ਤੇ ਪੂਰਾ ਇੰਜੋਏ ਕਰੋ, ਖਾਓ ਪੀਓ, ਤਕੜੇ ਹੋਵੋ। ਤੇ ਇਹਦੇ ਫਾਇਦੇ ਜਿਹੜੇ ਸਾਰੇ ਇਹ ਹੁਣ ਤੁਹਾਨੂੰ ਐਕਸਪਲੇਨ ਕਰਨਗੇ, ਜੋ ਅਸੀਂ ਇਸ ਨਾਲ ਇਹਨਾਂ ਨੂੰ ਸ਼ੇਅਰ ਕੀਤੇ ਇਹਨਾਂ ਨਾਲ।
ਸਿਹਤਮੰਦ ਰਹੀਏ ਅਲਸੀ ਦੀਆਂ ਪਿੰਨੀਆਂ ਖਾ ਕੇ ਤੇ ਰੋਗ ਮੁਕਤ ਰਹੀਏ। ਦਵਾਈਆਂ ਤਾਂ ਖਾ ਖਾ ਵੀ ਆਪਾਂ ਅੱਕ ਜਾਂਦੇ ਆ। ਸੋ ਤਰ੍ਹਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਇਕੱਠੀਆਂ ਕਰਕੇ ਅੱਜ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ, ਜਿਹੜੀਆਂ ਕਿ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਹੋਣਗੀਆਂ।
ਪਿੰਨੀਆਂ ਖਿਲਾਈਏ, ਬਣਾਈਏ ਨਾਲ ਹੋ ਕੇ, ਨਾਲੇ ਸਿਖਾਈਏ ਹਨਾ, ਸਿਹਤ ਤੰਦਰੁਸਤ ਰਹੇਗੀ।
ਚਲੋ ਆਪਾਂ ਹੁਣ ਜਾ ਕੇ ਦੇਖਦੇ ਹਾਂ ਕਿ ਇਹਦੇ ਇੰਗਰੀਡੀਐਂਟਸ ਕੀ ਨੇ, ਅਲਸੀ ਦੀਆਂ ਪਿੰਨੀਆਂ ਵਿੱਚ ਆਪਾਂ ਕੀ ਕੀ ਕਿੰਨਾ ਕਿੰਨਾ ਪਾਉਣਾ ਹੈ। ਆਹ ਦੇਖੋ ਜੀ, ਆਪਣਾ ਸਮਾਨ ਤਿਆਰ ਹੈ ਅਲਸੀ ਦੀਆਂ ਪਿੰਨੀਆਂ ਬਣਾਉਣ ਲਈ। ਤੁਹਾਨੂੰ ਨਾਲ ਨਾਲ ਇਹਦੇ ਫਾਇਦੇ ਵੀ ਦੱਸਦੇ ਰਵਾਂਗੇ। ਅਲਸੀ ਲਵਾਂਗੇ ਆਪਾਂ ਅੱਧਾ ਕਿਲੋ। ਅਲਸੀ ਆਪਣੀ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਹੈ, ਸਰੀਰ ਨੂੰ ਆਪਣੇ ਗਰਮ ਰੱਖਦੀ ਹੈ, ਓਮੇਗਾ ਥ੍ਰੀ ਨਾਲ ਭਰਪੂਰ ਹੁੰਦੀ ਹੈ। ਫਿਰ ਆ ਗਏ ਜੀ ਛੋਲੇ। ਛੋਲੇ ਅਸੀਂ ਇੱਕ ਕਿਲੋ ਲਿੱਤੇ ਨੇ। ਛੋਲੇ they are rich in protein, fibre, iron ਨਾਲ ਪੂਰੇ ਭਰਪੂਰ ਹੁੰਦੇ ਆ। ਮਖਾਣੇ, ਮਖਾਣੇ is rich in calcium. ਇਹਨੂੰ ਆਪਾਂ ਵੈਸੇ ਵੀ ਰੋਸਟ ਕਰਕੇ ਖਾਂਦੇ ਹੀ ਆ ਤੇ ਆਪਾਂ ਇਹਨੂੰ ਪੰਜੀਰੀ ਦੇ ਵਿੱਚ ਵੀ ਅੱਜ ਐਡ ਕਰਾਂਗੇ। ਸੁੰਡ ਲਵਾਂਗੇ ਜੀ ਵੀਹ ਗ੍ਰਾਮ। ਸੁੰਡ ਬਾਇਆਵਾਦੀ ਲਈ ਬਹੁਤ ਅੱਛੀ ਹੈ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਇਹਦੇ ਵਿੱਚ ਹੁੰਦੀਆਂ ਨੇ ਤੇ ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਜਿੰਜਰ ਪਾਊਡਰ ਵੀ ਕਹਿੰਦੇ ਆ। ਫੇਰ ਆ ਗਈ ਜੀ ਲੋਧ। ਲੋਧ ਸਕਿਨ ਲਈ ਬਹੁਤ ਅੱਛੀ ਹੁੰਦੀ ਹੈ, ਵੂਮਨ ਪ੍ਰੋਬਲਮਸ ਲਈ ਵੀ ਗੁੱਡ ਹੁੰਦੀ ਹੈ, ਹਾਰਮੋਨਲ ਇੰਬੈਲੈਂਸ ਹੈ ਜਿਨ੍ਹਾਂ ਨੂੰ। It acts as a blood purifier, body ਵਿੱਚ ਇਨਫਲੇਮੇਸ਼ਨ ਰਿਡਿਊਸ ਕਰਦੀ ਹੈ। ਫਿਰ ਆ ਗਿਆ ਪਾਠਾ। ਪਾਠਾ it's it is very powerful health booster, digestive health ਦੇ ਵਿੱਚ ਸਪੋਰਟ ਕਰਦਾ ਇਹ। ਐਂਟੀਆਕਸੀਡੈਂਟ ਹੁੰਦੇ ਆ ਇਹਦੇ ਵਿੱਚ, ਐਂਟੀ ਏਜਿੰਗ ਪ੍ਰੋਪਰਟੀਜ਼ ਹੁੰਦੀਆਂ। ਲੈਣੀ ਹੈ ਜੀ ਪੰਜਾਹ ਗ੍ਰਾਮ, ਇਹ ਬੈਕ ਪੇਨ ਲਈ, ਜੋੜਾਂ ਲਈ ਬਹੁਤ ਵਧੀਆ ਹੁੰਦੀ ਹੈ। ਸੌਂਫ ਲਈ ਹੈ ਜੀ ਪੰਜਾਹ gram, it is good for digestion, weight reduce 'ਚ ਵੀ ਹੈਲਪ ਕਰਦੀ ਹੈ। ਅਜਵਾਇਨ ਲਿੱਤੀ ਹੈ ਜੀ ਵੀਹ gram, it is good for digestion ਤੇ ਐਸਿਡਿਟੀ ਨੂੰ ਘਟਾਉਂਦੀ ਹੈ। ਉਸ ਤੋਂ ਬਾਅਦ ਆਪਣੇ ਆ ਗਏ ਜੀ ਸੀਡਸ ਆ ਗਏ। ਇਹਦੇ ਵਿੱਚ ਆਪਾਂ ਪੰਪਕਿਨ ਸੀਡਸ ਤੇ ਸਨਫਲਾਵਰ ਸੀਡਸ ਇਕੱਠੇ ਸੌ ਗ੍ਰਾਮ ਲਿੱਤਾ ਹੈ ਤੇ ਸੀਡਸ ਆਪਣੇ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਹੁੰਦੇ ਨੇ, ਇਮਿਊਨਿਟੀ ਨੂੰ ਵਧਾਉਂਦੇ ਨੇ। ਬਦਾਮ ਲਿੱਤੇ ਹੈ ਜੀ ਸੌ ਗ੍ਰਾਮ, ਬ੍ਰੇਨ ਲਈ ਬਹੁਤ ਅੱਛੇ ਹੁੰਦੇ ਆ। ਅਖਰੋਟ, ਵਾਲਨਟ, ਇਹ ਆਪਾਂ ਸੌ ਗ੍ਰਾਮ ਲਿੱਤੇ ਆ। ਅਖਰੋਟ ਦੇ ਵਿੱਚ ਓਮੇਗਾ ਥ੍ਰੀ ਪ੍ਰੈਜ਼ੈਂਟ ਹੁੰਦਾ ਹੈ ਜੀ, ਜੋ ਕਿ ਬਹੁਤ ਅੱਛਾ ਹੁੰਦਾ ਹੈ ਵਿੰਟਰਸ ਵਿੱਚ।
ਫਿਰ ਆਪਾਂ ਲਿੱਤਾ ਕੋਕੋਨਟ ਪਾਊਡਰ ਪੰਜਾਹ ਗ੍ਰਾਮ। ਤੁਸੀਂ ਨਾਰੀਅਲ ਦਾ ਗੁੱਟ ਲੈ ਕੇ ਵੀ ਘਰੇ ਕੱਦੂਕਸ਼ ਕਰਕੇ ਉਹਦਾ ਪਾਊਡਰ ਬਣਾ ਸਕਦੇ ਹੋ। ਖਸਖਸ ਲਈ ਹੈ ਜੀ ਆਪਾਂ ਸੌ ਗ੍ਰਾਮ। ਖਸਖਸ ਦੇ ਵਿੱਚ ਜ਼ਿੰਕ, ਮੈਗਨੀਸ਼ੀਅਮ ਤੇ ਕੈਲਸ਼ੀਅਮ ਹੁੰਦਾ ਹੈ, ਕੋਲੇਸਟ੍ਰੋਲ ਨੂੰ ਘਟਾਉਂਦਾ ਹੈ ਤੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਲਈ ਵੀ ਬਹੁਤ ਅੱਛਾ ਹੁੰਦਾ ਹੈ। ਮਗਜ ਆਪਣੇ ਹੈਲਥ ਲਈ ਬਹੁਤ ਅੱਛੇ ਹੁੰਦੇ, ਇਹ ਸੌ ਗ੍ਰਾਮ ਲਏ ਆ ਜੀ। ਅਸ਼ਵਗੰਧਾ, ਇਹ ਆਪਣੀ ਹੈਲਥ ਲਈ ਬਹੁਤ ਅੱਛਾ ਹੁੰਦਾ ਹੈ, ਸਟ੍ਰੈਸ ਹਾਰਮੋਨ ਨੂੰ ਬੈਲੈਂਸ ਕਰਦਾ ਹੈ, ਮਸਲ ਗਰੋਥ 'ਚ ਹੈਲਪ ਕਰਦਾ ਹੈ। ਜਿਹਨੂੰ ਨੀਂਦ ਨਹੀਂ ਆਉਂਦੀ ਉਹਦੇ ਲਈ ਅਸ਼ਵਗੰਧਾ ਬਹੁਤ ਅੱਛਾ ਹੈ। ਕਮਰਕਸ ਲਈ ਹੈ ਜੀ ਅਸੀਂ ਦਸ ਗ੍ਰਾਮ, ਬੈਕ ਪੇਨ ਲਈ ਬਹੁਤ ਅੱਛੀ ਹੁੰਦੀ ਹੈ ਇਹ। ਅੰਬ ਹਲਦੀ ਦਸ ਗ੍ਰਾਮ ਲਿੱਤੀ ਹੈ। ਹਲਦੀ ਤਾਂ ਵੈਸੇ ਹੀ ਆਪਣੇ ਸਰੀਰ ਲਈ ਬਹੁਤ ਅੱਛੀ ਹੁੰਦੀ ਹੈ ਤੇ ਅਸੀਂ ਅੰਬ ਹਲਦੀ ਸਪੈਸ਼ਲ ਲਿੱਤੀ ਹੈ ਜੀ। ਇਹਦੇ ਵਿੱਚ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ। ਕਿਲੋ ਘਿਓ ਲਿੱਤਾ ਅਸੀਂ, ਅਸੀਂ ਵੇਰਕਾ ਦਾ ਘਿਓ ਲਿੱਤਾ, ਤੁਸੀਂ ਕੋਈ ਵੀ ਦੇਸੀ ਘੀ ਲੈ ਸਕਦੇ ਹੋ। ਅਸੀਂ ਖੰਡ ਦੀ ਥਾਂ ਤੇ ਗੁੜ ਲਿੱਤਾ ਜੀ ਇੱਕ ਕਿਲੋ। ਅਸੀਂ ਇੱਕ ਕਿਲੋ ਗੁੜ ਲਿੱਤਾ ਹੈ। ਬਾਕੀ ਤੁਸੀਂ ਆਪਣੇ ਮਿੱਠੇ ਦੇ ਹਿਸਾਬ ਨਾਲ, ਤੁਸੀਂ ਅਗਰ ਖੰਡ ਪਾਉਣਾ ਚਾਹੁੰਦੇ ਹੋ ਜਾਂ ਗੁੜ ਲੈਣਾ ਚਾਹੁੰਦੇ ਹੋ, ਆਪਣੇ ਹਿਸਾਬ ਨਾਲ ਵੱਧ ਘੱਟ ਵੀ ਐਡ ਕਰ ਸਕਦੇ ਹੋ।
ਪਹਿਲਾਂ ਸਭ ਤੋਂ ਭੁੱਜੇ ਹੋਏ ਛੋਲੇ, ਵੈਸੇ ਤਾਂ ਭੁੱਜੇ ਹੀ ਹੋਏ ਆ, ਸਿਰਫ ਥੋੜ੍ਹੇ ਜਿਹੇ ਕੋਸੇ ਜਿਹੇ ਹੋ ਜਾਣਗੇ ਤੇ ਫਿਰ ਗ੍ਰਾਈਂਡ ਆਰਾਮ ਨਾਲ ਹੋ ਜਾਣਗੇ। ਤੇ ਇਸ ਲਈ ਮੈਂ ਕਿਹਾ ਥੋੜ੍ਹਾ ਜਿਹਾ ਇਹਨੂੰ ਕਰ ਲਈਏ, ਮਾੜਾ ਜਿਹਾ ਸੇਕ ਦੇਣਾ, ਵੈਸੇ ਤਾਂ ਰੋਸਟਡ ਹੀ ਹੈ ਇਹ।
ਛੋਲੇ ਆਪਣੇ ਹੁਣ ਥੋੜੇ ਜਿਹੇ ਕੋਸੇ ਹੋ ਗਏ ਹੈ, it is ready to grind. ਤੇ ਹੁਣ ਆਪਾਂ ਇਹਨੂੰ ਕਰਾਂਗੇ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ, ਪਾਊਡਰ ਟਾਈਪ ਇਹਦਾ ਬਣ ਜਾਏਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਹੁਤ ਐਕਸਾਈਟਿਡ ਹਾਂ। ਅੱਜ ਮੈਂ ਅਲਸੀ ਦੀਆਂ ਪਿੰਨੀਆਂ ਖਾਵਾਂਗੇ। ਆ ਵੇਖੋ ਜੀ, ਸਮਾਨ ਰੱਖਿਆ, ਅਲਸੀ ਦੀ ਪਿੰਨੀਆਂ ਬਣਾਵਾਂਗੇ, ਤੁਹਾਨੂੰ ਵੀ ਨਾ ਯੰਮੀ ਯੰਮੀ ਖਵਾਵਾਂਗੇ।
ਆਹ ਦੇਖੋ ਜੀ, ਛੋਲਿਆਂ ਦਾ ਫਾਈਨ ਪਾਊਡਰ ਬਣ ਕੇ ਤਿਆਰ ਹੋ ਗਿਆ। ਹੁਣ ਸਾਡੇ ਛੋਲੇ ਪੀਸ ਕੇ ਰੈਡੀ ਹੈ ਜੀ। ਦਰਦਰੇ ਜੇ ਪੀਸਣੇ ਆ ਤਾਂ ਕਿ ਥੋੜ੍ਹੇ ਥੋੜ੍ਹੇ ਵਿੱਚ ਇਦਾਂ ਦਿਖਣ। ਹੁਣ ਆਪਾਂ ਅਲਸੀ ਭੁੰਨਣ ਜਾ ਰਹੇ ਹਾਂ ਜੀ, ਫਿਰ ਆਪਾਂ ਇਹਦਾ ਫਾਈਨ ਪਾਊਡਰ ਬਣਾਵਾਂਗੇ ਥੋੜੀ ਜਿਹੀ ਇਹਨੂੰ ਰੋਸਟ ਕਰਕੇ।
ਅੱਛਾ, ਅਲਸੀ ਹੁਣ ਭੁੱਜ ਕੇ ਤਿਆਰ ਹੋ ਗਈ ਆ। ਇਹਦੇ ਵਿੱਚੋਂ ਟਕ ਟਕ ਦੀ ਆਵਾਜ਼ ਆਉਂਦੀ ਆ, ਜਿਸ ਤੋਂ ਪਤਾ ਚੱਲਦਾ ਕਿ ਪੂਰੀ ਤਰ੍ਹਾਂ ਭੁੱਜ ਗਈ ਆ। ਬਾਕੀ ਬੇਟੇ, ਜਦੋਂ ਤੁਸੀਂ ਇਹ ਬ- ਬਣਾਉਂਦੇ ਆ ਨਾ, ਭੁੰਨਦੇ ਆ, ਤੇ ਨਾਲ ਦੀ ਨਾਲ ਪਾਠ ਵੀ ਕਰੋ, ਤਾਂ ਉਸ ਤੋਂ ਜ਼ਿਆਦਾ ਤੁਹਾਡੀ ਮਤਲਬ ਵਧੀਆ ਬਣੂਗੀ, ਸਵਾਦ ਬਣੂਗੀ ਔਰ ਬਹੁਤ ਖਾਣ ਲਈ ਤੁਹਾਡੇ ਫਾਇਦੇਮੰਦ ਹੋਊਗੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੁਣ ਆਪਾਂ ਅਲਸੀ ਨੂੰ ਰੋਸਟ ਕਰ ਲਿਆ ਜੀ, ਫਾਈਨ ਪਾਊਡਰ ਬਣਾ ਲਿਆ ਇਹਦਾ।
ਛੋਲੇ ਕੀਤੇ ਆ, ਫਿਰ ਉਹ ਅਲਸੀ ਕੀਤੀ ਆ, ਹੁਣ ਆਪਾਂ ਮਖਾਣੇ ਰੋਸਟ ਕਰ ਰਹੇ ਆ।
ਲਓ।
ਥੋੜ੍ਹੇ ਜਿਹੇ ਰੋਸਟ ਕਰਕੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ, ਇਹ ਵੀ ਵਿੱਚ ਪਾਵਾਂਗੇ, ਫਿਰ ਵਧੀਆ ਸਵਾਦ ਆਉਂਦਾ ਇਹਨਾਂ ਦਾ, ਰੋਸਟ ਵੀ ਵਧੀਆ ਹੋ ਜਾਂਦੇ ਆ। ਕੈਲਸ਼ੀਅਮ ਲਈ ਬਹੁਤ ਅੱਛੇ ਆ ਮਖਾਣੇ, ਮਤਲਬ ਤਾਂ ਹੀ ਪੰਜੀਰੀ 'ਚ ਪਾਉਂਦੇ ਆ, ਹਰੇਕ ਚੀਜ਼ 'ਚ ਪਾਉਂਦੇ ਆ ਇਹਨੂੰ ਇਹਨੂੰ ਗ੍ਰਾਈਂਡ ਕਰਕੇ।
ਹੁਣ ਆਪਾਂ ਡਰਾਈ ਫਰੂਟਸ ਤੇ ਸੀਡਸ ਇਕੱਠੇ ਰੋਸਟ ਕਰ ਰਹੇ ਹਾਂ। ਮਗਜ ਹੋ ਗਏ, pumpkin seeds, sunflower seeds, walnut ਹੋ ਗਏ, ਬਦਾਮ ਹੋ ਗਏ, ਇਕੱਠੇ ਰੋਸਟ ਕਰ ਰਹੇ ਹਾਂ। ਫਿਰ ਆਪਾਂ ਇਹਦਾ ਪਾਊਡਰ ਲਵਾਂਗੇ।
ਹੁਣ ਆਪਾਂ ਇਲਾਇਚੀਆਂ ਅਤੇ ਸੌਂਫ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਤਾਂ ਜੋ ਇਹਦੀ ਖੁਸ਼ਬੂ ਪੰਜੀਰੀ ਦੇ ਵਿੱਚ ਪੂਰੀ ਵਧੀਆ ਆਵੇ।
ਲੋਧ ਨੂੰ ਗ੍ਰਾਈਂਡ ਕਰਨ ਲੱਗੇ ਹਾਂ ਜੀ। ਦੇਖੋ, ਇਹ ਸਟਿਕਸ ਟਾਈਪ ਹੈ ਤੇ ਆਪਾਂ ਇਹਦਾ ਫਾਈਨ ਪਾਊਡਰ ਬਣਾਵਾਂਗੇ।
ਖਸਖਸ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾਉਣਾ ਤਾਂ ਜੋ ਇਹਦਾ ਫਲੇਵਰ ਪਿੰਨੀਆਂ ਦੇ ਵਿੱਚ ਵਧੀਆ ਆਵੇ। ਹੁਣ ਆਪਾਂ ਡਰਾਈ ਫਰੂਟ ਨੂੰ ਹੁਣ ਆਪਾਂ ਡਰਾਈ ਫਰੂਟ ਨੂੰ ਗ੍ਰਾਈਂਡ ਕਰਾਂਗੇ। ਆਪਾਂ ਡਰਾਈ ਫਰੂਟ ਦਾ ਪੇਸਟ ਬਣਾ ਲਿਆ ਜੀ। ਇਹਨੂੰ ਬਿਲਕੁਲ ਵੀ ਫਾਈਨ ਪੇਸਟ ਨਹੀਂ ਕਰਨਾ, ਥੋੜ੍ਹਾ ਦਰਦਰਾ ਰੱਖਣਾ ਅਤੇ ਇਹਦੇ 'ਚ ਆਪਾਂ ਮਿਕਸ ਕਰਾਂਗੇ ਖਸਖਸ।
ਹੁਣ ਆਪਾਂ ਘਿਓ ਦੇ ਵਿੱਚ, ਦੇਸੀ ਘੀ ਦੇ ਵਿੱਚ ਗੂੰਦ ਨੂੰ ਭੁੰਨਾਂਗੇ। ਜਦੋਂ ਇਹ ਫੁੱਲ ਕੇ ਬਾਹਰ ਆ ਜੂਗੀ, ਫਿਰ ਆਪਾਂ ਇਹਦਾ ਪਾਊਡਰ ਬਣਾਵਾਂਗੇ।
ਇਹ ਤੋਂ ਪਕੜ ਆ ਫੁੱਲ ਗਈ ਹਾਂ।
ਆ ਗੂੰਦ ਆਪਣੀ ਫੁੱਲ ਗਈ ਜੀ, ਦੇਸੀ ਘਿਓ ਦੇ ਵਿੱਚ ਆਪਾਂ ਪਾਈ ਹੈ।
ਤੇ
ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਗ੍ਰਾਈਂਡ ਕਰਾਂਗੇ। ਗੂੰਦ ਨੂੰ ਕਦੇ ਵੀ ਸਿੱਧਾ ਨਹੀਂ ਪਾਉਣਾ ਚਾਹੀਦਾ, ਹਮੇਸ਼ਾ ਫਰਾਈ ਕਰਕੇ ਇਦਾਂ ਪਾਉਣਾ ਚਾਹੀਦਾ, ਫਿਰ ਉਹਦਾ ਟੇਸਟ ਵਧੀਆ ਹੁੰਦਾ। ਆ ਫੁੱਲ ਗਏ ਜੀ ਆਪਣੇ ਦਾਣੇ ਹੁਣ ਗੂੰਦ ਦੇ। ਇਹ ਜੋੜਾਂ ਲਈ ਬਹੁਤ ਵਧੀਆ ਹੁੰਦੀ ਹੈ ਜੀ, ਕਮਰ ਲਈ ਬਹੁਤ ਵਧੀਆ ਹੁੰਦੀ ਹੈ, ਆਪਣੇ ਲਿਗਾਮੈਂਟ ਸਟਰੋਂਗ ਰੱਖਦੀ ਹੈ।
ਹੁਣ ਆਪਾਂ ਗੁੜ ਦੀ ਚਾਸ਼ਨੀ ਬਣਾਉਣ ਲੱਗੇ ਆ ਜੀ। ਪਹਿਲਾਂ ਇੱਕ ਗਲਾਸ ਪਾਣੀ ਦਾ ਪਾ ਲਓ ਪਤੀਲੇ 'ਚ ਤੇ ਫਿਰ ਗੁੜ ਦੀਆਂ ਡਲੀਆਂ ਜਿਹੜੀਆਂ ਹੈਗੀਆਂ ਵੱਡੀਆਂ ਥੋੜ੍ਹੀਆਂ ਜਿਹੀਆਂ, ਇਸ ਨੂੰ ਵੇਲਣੇ ਨਾਲ ਤੋੜ ਲਓ। ਤੋੜ ਕੇ ਤੇ ਫਿਰ ਪਾਣੀ 'ਚ ਪਾਓ। ਜਦੋਂ ਤੁਹਾਡੀ ਇਹ ਬਣ ਗਈ ਚਾਸ਼ਨੀ, ਤੇ ਫਿਰ ਇਹ ਚਾਸ਼ਨੀ ਦੇ ਨਾਲ ਜਿਹੜੀਆਂ ਅਲਸੀ ਦੀਆਂ ਪਿੰਨੀਆਂ ਨਾ, ਉਹ ਬਹੁਤ ਵਧੀਆ ਬਣਨਗੀਆਂ, ਜੁੜ ਜਾਣਗੀਆਂ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ।
ਹਾਂ
ਤੇ ਹੁਣ ਆਪਾਂ ਕੜਾਹੀ 'ਚ ਘਿਓ ਪਾਉਣ ਲੱਗੇ ਹਾਂ। ਘਿਓ ਤੋਂ ਬਾਅਦ ਫਿਰ ਆਪਾਂ ਵੇਸਣ ਪਾਵਾਂਗੇ, ਨਾਲ ਦੀ ਨਾਲ ਫਿਰ ਅਲਸੀ ਪਾ ਕੇ ਸਾਰੀਆਂ ਚੀਜ਼ਾਂ ਤਿਆਰ ਵਿੱਚ, ਮਤਲਬ ਪੰਜੀਰੀ ਲਈ ਤਿਆਰ ਹੋ ਜਾਣਗੀਆਂ।
ਮੰਮਾ, ਦੇਸੀ ਘਿਓ ਪਾਤਾ ਜੀ। ਹੁਣ ਜਦੋਂ ਇਹ ਗਰਮ ਹੋ ਜਾਊਗਾ ਪੂਰੀ ਤਰ੍ਹਾਂ, ਫਿਰ ਇਹਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਆਪਾਂ ਪਾਊਡਰ ਬਣਾਇਆ ਤੇ ਸਾਰੀਆਂ ਰੱਖੀਆਂ ਆਪਾਂ, ਉਹ ਵਿੱਚ ਆਪਾਂ ਇੱਕ ਇੱਕ ਕਰਕੇ ਐਡ ਕਰ।
ਸਾਰੀਆਂ ਚੀਜ਼ਾਂ ਤਿਆਰ ਆ। ਆਪਾਂ ਸਭ ਤੋਂ ਪਹਿਲਾਂ ਕੜਾਹੀ ਵਿੱਚ ਘਿਓ ਪਾਇਆ ਦੇਸੀ, ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਇਹ ਗਰਮ ਹੋ ਗਿਆ ਤਾਂ ਫਿਰ ਆਪਾਂ ਬੇਸਣ ਪਾਵਾਂਗੇ। ਬੇਸਣ ਵੀ ਭੁੱਜਿਆ ਪਿਆ।
ਗ੍ਰਾਈਂਡ ਕੀਤਾ ਹੋਇਆ, ਤੇ ਬਸ ਉਸ ਨੂੰ ਆਪਾਂ ਮਿਕਸ ਕਰਾਂਗੇ। ਉਸ ਤੋਂ ਬਾਅਦ ਆਪਾਂ ਅਲਸੀ ਐਡ ਕਰ ਦਾਂਗੇ। Then ਉਸ ਤੋਂ ਬਾਅਦ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵਿੱਚ ਮਿਕਸ ਕਰ ਦਾਂਗੇ। ਉਧਰ ਆਪਣੀ ਚਾਸ਼ਨੀ ਗੁੜ ਦੀ, ਗੁੜ ਪਾਇਆ ਹੈਗਾ, ਗੁੜ ਦੀ ਚਾਸ਼ਨੀ ਤਿਆਰ ਹੋ ਰਹੀ ਆ। ਇਹ ਤੁਸੀਂ ਖੰਡ ਵੀ ਪਾ ਸਕਦੇ ਆ, ਪਰ ਗੁੜ ਜਿਹੜਾ ਹੈਗਾ ਇਹ ਬਹੁਤ ਹੀ ਅੱਛਾ, ਖੰਡ ਨਾਲੋਂ ਜਿਹੜਾ ਗੁੜ ਜਿਹੜਾ ਉਹ ਆ ਬਹੁਤ ਵਧੀਆ ਸਿਹਤ ਲਈ। ਇਸ ਕਰਕੇ ਅਸੀਂ ਗੁੜ ਦੀ ਚਾਸ਼ਨੀ ਬਣਾ ਰਹੇ ਹਾਂ ਤੇ ਉਸ ਨਾਲ ਉਸਦੀਆਂ ਪਿੰਨੀਆਂ ਜਿਹੜੀਆਂ ਹੈਗੀਆਂ ਬਹੁਤ ਹੀ ਵਧੀਆ ਬਣਦੀਆਂ ਹੈਗੀਆਂ। ਤੇ ਇੱਕ ਜਦੋਂ ਚਾਸ਼ਨੀ ਬਣਾਵਾਂਗੇ ਤਾਂ ਆਪਣੀ ਪਿੰਨੀ ਬੜੀ ਸੋਹਣੀ ਬਣ ਜੂਗੀ।
ਇਹਦੀ ਤਾਰ ਬਣਨੀ ਚਾਹੀਦੀ ਹੈ ਨਾ ਵੀ ਕਿਵੇਂ ਇਦਾਂ ਕਰਕੇ
ਤਾਂ ਦੇਖ ਲੈਣਾ ਚਾਹੀਦਾ ਹੈ ਤਾਰ ਬਣ ਗਈ।
ਇਦਾਂ। ਹਾਂ, ਚਲੋ ਹਜੇ ਬਣੀ ਨਹੀਂ, ਮਤਲਬ ਇਹ ਰੈਡੀ ਨਹੀਂ ਹੈਗੀ।
ਹਜੇ ਨਹੀਂ ਬਣੀ ਨਹੀਂ ਹੈਗੀ, ਥੋੜ੍ਹਾ ਜਿਹਾ ਹੋਰ।
ਤੇ ਹੁਣ ਸਾਡਾ ਘੀ ਗਰਮ ਹੋ ਗਿਆ ਆ ਤੇ ਅਸੀਂ ਇਹਦੇ ਵਿੱਚ ਅਸੀਂ ਹੁਣ ਆਹ ਬੇਸਣ ਭੁੱਜਿਆ ਹੋਇਆ ਪਾਵਾਂਗੇ, ਜਿਹੜਾ ਅਸੀਂ ਭੁੱਜੇ ਛੋਲਿਆਂ ਦਾ ਗ੍ਰਾਈਂਡ ਕੀਤਾ ਸੀ। ਤੇ ਹਾਂ ਜੀ, ਵਾਹਿਗੁਰੂ ਸਤਿਨਾਮ ਵਾਹਿਗੁਰੂ। ਆਹ ਬੇਸਣ ਖਾਣਾ ਤੁਹਾਡੇ ਲਈ ਬਹੁਤ ਫਾਇਦੇਮੰਦ ਆ, ਮਤਲਬ ਇਹਦੇ ਬਹੁਤ ਹੈਲਥ ਬੈਨੀਫਿਟ ਨੇ। ਵੈਸੇ ਜਿਹੜਾ ਬੇਸਣ ਦਾ ਲਗਭਗ ਇਹ ਸਾਰਾ ਘਿਓ ਸੋਕ ਕਰ ਲੈਂਦਾ ਆਪਣੇ 'ਚ। ਹਾਂ ਹਾਂ ਹਾਂ, ਖੁਸ਼ਬੂ ਬੜੀ ਸੋਹਣੀ ਆ ਰਹੀ ਹੈ।
ਮਾਊਥ ਵਾਟਰਿੰਗ ਟੇਸਟ ਆ ਰਿਹਾ।
ਹਾਂ, ਇਹ ਤਾਂ ਆਪਣੇ ਪੰਜਾਬੀਆਂ ਦਾ ਖਜ਼ਾਨਾ ਹੈ ਤਾਂ ਪੰਜੀਰੀਆਂ ਪਿੰਨੀਆਂ।
ਸਰਦਾਰ ਸਾਹਿਬ ਤਾਂ ਵੈਸੇ ਹੀ ਪਿੰਨੀਆਂ ਪੰਜੀਰੀਆਂ ਖਾਣ ਦੇ ਬੜੇ ਸ਼ੌਕੀਨ ਨੇ।
ਬਈ ਮੈਨੂੰ ਮੈਨੂੰ ਬਹੁਤ, ਮੈਂ ਬਹੁਤ ਸ਼ੌਕੀਨ ਆ ਸ਼ੁਰੂ ਤੋਂ ਲੈ ਕੇ, ਹਾਂ, ਪਿੰਨੀਆਂ ਦੇ ਪਿੰਨੀਆਂ ਖਾਣ ਦਾ।
ਚਲੋ ਮੌਜਾਂ ਕਰੋ ਸਾਡੀਆਂ, ਖਾਓ ਖਾਓ ਪਿੰਨੀਆਂ ਸਵੇਰੇ ਸਵੇਰੇ ਖਾ ਕੇ ਉੱਤੋਂ ਦੀ ਦੁੱਧ ਵੀ ਲਿਆ ਕਰੋ।
ਹੋਰ ਪਹਿਲਾਂ ਜਦੋਂ ਹੋਸਟਲ ਪੜ੍ਹਦੇ ਸੀ ਉਦੋਂ ਹੀ ਮੈਂ ਪਿੰਨੀਆਂ ਬਣਵਾ ਕੇ ਲੈ ਜਾਂਦਾ ਸੀਗਾ ਸਰਦੀਆਂ 'ਚ। ਕਿਆ ਮਜ਼ਾ ਆ ਰਿਹਾ। ਇਹਦੇ 'ਚ ਨਾ ਲੰਪਸ ਨਹੀਂ ਰਹਿਣੇ ਚਾਹੀਦੇ, ਮਤਲਬ ਇਹਨੂੰ ਚੰਗੀ ਤਰ੍ਹਾਂ ਆਪਾਂ ਨੂੰ ਹਿਲਾਉਣਾ ਚਾਹੀਦਾ। ਤਾਂ ਰੈਡੀ ਆ, ਬੇਸ ਪੂਰੀ ਤਰ੍ਹਾਂ ਰੈਡੀ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਅਲਸੀ। ਅਲਸੀ ਦੀ ਖੁਸ਼ਬੂ ਬਹੁਤ ਸੋਹਣੀ ਆ। ਇਹ ਤੁਹਾਡੇ ਹੱਡ ਗੋਡਿਆਂ ਲਈ ਵਧੀਆ, ਜਿਹਨਾਂ ਨੂੰ ਬੈਕ ਪੇਨ ਹੁੰਦੀ ਆ। ਇਹਦੇ ਨਾਲ ਇੱਕ ਇਹ ਫਾਇਦਾ, ਇਹਦੇ ਨਾਲ ਨਾ ਭੁੱਖ ਨਹੀਂ ਲੱਗਦੀ। ਅਲਸੀ ਤੇ ਜਿਹੜੇ ਆ ਹੁੰਦਾ ਆਪਣੇ ਛੋਲੇ, ਤੇ ਇਹ ਤੁਹਾਨੂੰ ਭੁੱਖ ਨਹੀਂ ਲੱਗਣ ਦਿੰਦੇ, ਤੁਹਾਨੂੰ ਲੌਂਗ ਟਾਈਮ ਤੱਕ ਫੁੱਲ ਰੱਖ। ਵਾਹ ਜੀ ਵਾਹ, ਵਾਹ ਜੀ। ਤੇ ਜੀ ਇਸ ਤੋਂ ਬਾਅਦ ਡਰਾਈ ਫਰੂਟ ਤੇ ਖਸਖਸ ਪਾਵਾਂਗੇ ਵਿੱਚ, ਤੇ ਨਾਲ ਦੀ ਨਾਲ ਹੀ ਆਪਾਂ ਜਿਹੜੇ ਮਖਾਣੇ ਰੋਸਟ ਕਰਕੇ ਗ੍ਰਾਈਂਡ ਕੀਤੇ ਸੀ ਉਹ ਵੀ ਵਿੱਚ ਪਾ ਦਿੰਦੇ ਹਾਂ। ਹਾਂ, ਇਹਨੂੰ ਮਿਕਸ ਨਾਲ ਨਾਲ ਕਰਦੇ ਰਹਿਣਾ, ਕੱਲੀ ਕੱਲੀ ਚੀਜ਼ ਪਾ ਕੇ ਨਾ, ਨਹੀਂ ਤਾਂ ਖੁਸ਼ਕ ਰਹਿ ਜਾਂਦੀ।
ਗੂੰਦ ਜਿਹਨੂੰ ਆਪਾਂ ਘਿਓ ਦੇ ਵਿੱਚ ਭੁੰਨਿਆ ਸੀ, ਉਹ ਆਪਾਂ ਹੱਥ ਨਾਲ ਹੀ ਏਦਾਂ ਕਰ ਲੈਣਾ। ਪਾਊਡਰ ਬਣਾਉਣ ਦੀ ਵੀ ਲੋੜ ਨਹੀਂ, ਆਲਰੇਡੀ ਸੌਫਟ ਹੋ ਜਾਂਦੀ ਹੈ ਫਰਾਈ ਕਰਨ ਤੋਂ ਬਾਅਦ।
ਬੂਟੀਆਂ ਸੀ ਆਪਣੀਆਂ ਲੋਧ, ਪਾਠਾ, ਸੁੰਡ, ਇਹ ਵੀ ਹੌਲੀ ਹੌਲੀ ਕਰਕੇ ਨਾ ਫੁਲਾ ਜੇ ਕੇ ਪਾਵਾਂਗੇ ਤਾਂ ਜੋ ਸਾਰੇ ਕਿਤੇ ਮਿਕਸ ਹੋ ਜਾਵੇ। ਨਹੀਂ ਤਾਂ ਅਕਸਰ ਕੀ ਹੁੰਦਾ, ਇੱਕ ਥਾਂ 'ਤੇ ਹੀ ਰਹਿ ਜਾਂਦਾ ਸਭ ਕੁਛ, ਤੇ ਆਪਾਂ ਸਾਰੇ ਪਾਸੇ ਮਿਕਸ ਕਰਕੇ ਪਾਵਾਂਗੇ। ਇਹ ਪਾਈ ਆਪਾਂ ਕਮਰ ਕਸ।
ਇਹ ਥੋੜ੍ਹਾ ਜਿਹਾ ਇਹਦਾ ਕੜੱਤਣ 'ਚ ਟੇਸਟ ਹੁੰਦਾ ਤੇ ਅਸੀਂ ਤਾਂ ਕਰਕੇ ਬਹੁਤ ਹੀ ਲਿਮਿਟਿਡ ਹੀ ਪਾਈ ਆ। ਤੇ ਇਸ ਤੋਂ ਬਾਅਦ ਆ ਗਈ ਅੰਬ ਹਲਦੀ ਤੇ ਆ ਗਈ ਆਪਣੀ ਜਵੈਣ। ਥੋੜ੍ਹੀ ਅਸੀਂ ਕਾਲੀ ਮਿਰਚ ਵੀ ਪਾ ਦਿੰਦੇ ਹਾਂ।
One table.
ਲਓ ਜੀ, ਅਸੀਂ ਸਭ ਕੁਛ ਪਾ ਦਿੱਤਾ ਹੁਣ, ਈਵਨ ਕਿ ਕੋਕੋਨਟ ਬਰਾਦਾ ਵੀ ਪਾ ਦਿੱਤਾ। ਤੇ ਸਾਡੀ ਹੁਣ ਪਿੰਨੀਆਂ ਫਾਈਨਲ ਟੱਚ 'ਤੇ ਹੀ ਨੇ, ਬਸ ਇਹਦੇ 'ਚ ਗੁੜ ਦੀ ਚਾਸ਼ਨੀ ਪਾਉਣੀ ਰਹਿ ਗਈ। ਅਸੀਂ ਪਾਵਾਂਗੇ ਗੁੜ ਦੀ ਚਾਸ਼ਨੀ। ਕਿਆ ਬਾਤ! ਇਹਨੂੰ ਤੁਸੀਂ ਚਾਹ ਪੂਣੀ ਵਰਤ ਕੇ ਪਾਓ। ਕੋਈ ਕਈ ਵਾਰ ਕੋਈ ਇੰਪਿਉਰਿਟੀ ਵਿੱਚ ਆ ਜਾਂਦੀ ਹੈ, ਕੋਈ ਵਾਲ ਵਗੈਰਾ ਆ ਜਾਂਦਾ।
ਡਲੀ ਵਗੈਰਾ ਰਹਿ ਜਾਂਦੀ ਹੈ ਤਾਂ ਇਹਨੂੰ ਪੁਣਨਾ ਜ਼ਰੂਰੀ ਹੈ। ਮਾਵਾਂ ਦੇ ਸਹਿਯੋਗ ਨਾਲ ਅੱਜ ਸਾਡੀਆਂ ਪਿੰਨੀਆਂ ਤਿਆਰ ਹੋ ਰਹੀਆਂ ਨੇ ਜੀ। So we are very excited to taste. Healthy, wealthy and wise.
ਆਹ ਦੇਖੋ ਜੀ, ਇਹ ਕੰਸਿਸਟੈਂਸੀ ਬਣੀ ਆ ਤੇ ਬਹੁਤ ਵਧੀਆ ਇਹ। ਇਹਦੀਆਂ ਪਿੰਨੀਆਂ ਬਹੁਤ ਸੌਖੀਆਂ।
ਸਾਡੀ ਪੰਜੀਰੀ ਬਣ ਕੇ ਰੈਡੀ ਹੈ ਜੀ, ਤੇ ਹੁਣ ਦਾਦੀਆਂ ਨਾਨੀਆਂ ਜੀ ਹੱਥਾਂ ਨਾਲ ਵੱਟਣਗੀਆਂ ਜੀ ਇਹਨੂੰ, ਤੇ ਫਿਰ ਇਹ ਅਲਸੀ ਦੀਆਂ ਪਿੰਨੀਆਂ ਤਿਆਰ ਹੋ ਜਾਣਗੀਆਂ।
ਕਰਕੇ ਤਾਂ ਵੱਟਾਂਗੇ ਤਾਂ ਸਵਾਦ ਲੱਗਣਗੀਆਂ।
ਤੇ ਆਹ ਲਓ ਜੀ, ਸਾਡੀਆਂ ਪਿੰਨੀਆਂ ਵੱਟਣੀਆਂ ਸ਼ੁਰੂ ਹੋ ਗਈਆਂ ਨੇ। ਦੇਖਣ 'ਚ ਬਹੁਤ ਸਵਾਦ ਲੱਗ ਰਹੀਆਂ ਨੇ, ਪਰ ਅਸੀਂ ਖਾਵਾਂਗੇ ਅਰਦਾਸ ਕਰਨ ਤੋਂ ਬਾਅਦ। ਲਓ ਜੀ, ਸਾਡੀਆਂ ਪਿੰਨੀਆਂ ਬਣ ਕੇ ਰੈਡੀ ਨੇ ਤੇ ਅੱਜ ਖਾ ਕੇ ਦੇਖਦੇ ਹਾਂ ਵੀ ਕਿਵੇਂ ਦੀ ਬਣੀ ਹੈ, ਹਨਾ। ਵਾਹ ਜੀ ਵਾਹ, ਫਰੈਗਨੈਂਸ ਤਾਂ ਬਹੁਤ ਵਧੀਆ ਆ ਰਹੀ ਹੈ, ਬਹੁਤ ਵਧੀਆ ਬਣੀ ਆ। ਇਵਨ ਕਿ ਮਿੱਠਾ ਵੀ ਬਹੁਤ ਸਹੀ ਕੁਆਂਟੀਟੀ ਦੇ ਵਿੱਚ ਆ। ਤੇ ਵੈਸੇ ਸਾਨੂੰ ਲੱਗਿਆ ਸੀਗਾ ਕਿ ਆਪਾਂ ਇੰਨੀਆਂ ਜੜੀਆਂ ਬੂਟੀਆਂ ਪਾ ਰਹੇ ਹਾਂ ਤਾਂ ਮੇਬੀ ਕੌੜੀ ਨਾ ਹੋ ਜਾਵੇ, ਬਟ ਬਹੁਤ ਹੀ ਸਹੀ ਬਣੀ ਆ। ਤੇ ਜੇ ਤੁਸੀਂ ਵੀ ਇਹ ਪੰਜੀਰੀ ਜਾਂ ਪਿੰਨੀਆਂ ਬਣਾਉਣੀਆਂ ਤਾਂ ਜਿਹੜੀ ਚੀਜ਼ਾਂ ਤੇ ਜਿੰਨੀ ਕੁਆਂਟੀਟੀ 'ਚ ਅਸੀਂ ਦੱਸੀਆਂ ਨੇ, ਉਨੀ ਕੁਆਂਟੀਟੀ 'ਚ ਹੀ ਪਾਇਓ, ਤੁਹਾਡੀਆਂ ਪਿੰਨੀਆਂ ਬਹੁਤ ਵਧੀਆ ਬਣਨਗੀਆਂ। ਇਹਦੇ ਨਾਲ ਤੁਹਾਨੂੰ ਹੈਲਥ ਬੈਨੀਫਿਟ ਬਹੁਤ ਨੇ, ਹਨਾ। ਪਿੰਨੀਆਂ ਖਾਓ ਸਰਦੀਆਂ 'ਚ, ਤੰਦਰੁਸਤ ਰਹੋ। ਤੁਹਾਡੀ ਬੈਕ ਪੇਨ ਵਾਸਤੇ, ਤੁਹਾਡੇ ਜੋੜਾਂ ਦੇ ਦਰਦ ਸਹੀ ਕਰ ਦੂਗਾ।
ਸਾਡੇ ਚੈਨਲ Turban Tales ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਾਈਂਡਲੀ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨਸ ਆਉਂਦੀਆਂ ਰਹਿਣ ਤੇ ਨਵੀਂ ਨਵੀਂ ਵੀਡੀਓਜ਼ ਸਾਡੀਆਂ ਦੇਖਣ ਨੂੰ ਮਿਲਣ। Thank you so much for watching our video. ਸਾਡੀ ਵੀਡੀਓ ਜਿਹਨੇ ਸਰਦੀਆਂ ਦੇ ਵਿੱਚ ਹੈਲਥ ਬੈਨੀਫਿਟਸ ਲੈਣੇ ਆ, ਉਹ ਪਲੀਜ਼ ਦੱਬ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ Turban Tales channel ਨੂੰ ਹਮੇਸ਼ਾ ਪਿਆਰ ਦਿੰਦੇ ਰਹੋ। ਧੰਨਵਾਦ।